ਤੁਸੀਂ ਪੰਜਾਬ ਦੇ ਸੀਐਮ ਰਹੇ ਹੋ ਤੇ ਅ, ਨਸ਼ਾ ਖਤਮ ਹੋ ਸਕਦਾ ਹੈ, ਲੱਗ ਰਿਹਾ ਕਿ?
ਦੇਖੋ, ਕੋਈ ਕਾਰਨ ਨਹੀਂ, ਦ- ਦੋ ਇਸ਼ੂਜ਼ ਨੇ ਇਸ 'ਚ। ਜਦੋਂ ਤੋਂ ਮੈਂ ਬਣਿਆ ਚੀਫ ਮਿਨਿਸਟਰ ਦੋ ਹਜ਼ਾਰ ਦੋ 'ਚ, ਡਰ- ਪਹਿਲਾਂ ਕੀ ਹੁੰਦਾ ਸੀ? ਲੋਕ ਆਉਂਦੇ ਸੀ ਨ- ਅ, ਤਾਰਾਂ ਦੇ ਥੱਲਿਓਂ, ਫਿਰ ਨਦੀ ਟੱਪ ਕੇ, ਫਿਰ ਡਰੋਨ ਆਉਣ ਲੱਗੇ, ਅ, ਸਿਰਫ ਨਦੀ ਨੂੰ, ਇਹ ਨਦੀ ਹੈ, ਨਦੀ ਨੂੰ ਟੱਪ ਕੇ ਬਸ ਇੰਨਾ, ਫਿਰ ਸੱਤ ਕਿਲੋਮੀਟਰ, ਫਿਰ ਸੱਤ ਕਿਲੋਮੀਟਰ ਸਾਨੂੰ ਬੀਐਸਐਫ ਨੂੰ ਦੇਣੀ ਪਈ ਕਿ ਤੁਸੀਂ ਪੈਟਰੋਲਿੰਗ ਸੱਤ ਕਿਲੋਮੀਟਰ ਤੱਕ ਕਰੋ, ਇਸ ਕੰਮ ਨੂੰ ਰੋਕੋ। ਫਿਰ ਇਹ ਚਲੇ ਗਿਆ ਸੀ, ਡਰੋਨ ਚਲੇ ਗਏ ਸੀ ਚਾਲੀ ਕਿਲੋਮੀਟਰ ਤੇ। ਫਿਰ ਅਸੀਂ ਚਾਲੀ ਮੀਟਰ ਚਾਲੀ ਕਿਲੋਮੀਟਰ ਕਿਹਾ, ਤੁਸੀਂ ਉੱਥੇ ਤਾਈਂ ਵੀ ਪੜਤਾਲ ਕਰੋ। ਹੁਣ ਤਾਂ ਡਰੋਨ ਮੁਲਕ ਟੱਪ ਜਾਂਦੇ ਨੇ। ਤਾਂ ਹੁਣ ਹੁਣ ਅੱਜ ਕੱਲ ਕੱਲ ਮੇਰਾ ਖਿਆਲ ਹੈ ਪੈਂਤੀ ਕਿਲੋ ਕਿਲੋਗ੍ਰਾਮ ਹੈਰੋਇਨ ਪੰਜਾਬ ਪੁਲਿਸ ਨੇ ਪਕੜੀ ਹੈ। Now this is where is it coming from? ਉੱਥੋਂ ਆ ਰਿਹਾ, ਪਾਕਿਸਤਾਨ ਤੋਂ। ਪਾਕਿਸਤਾਨ ਦਾ ਇੱਕ ਮਕਸਦ ਹੈ ਕਿ ਪੰਜਾਬ ਦੀ ਜਨਤਾ ਨੂੰ ਔਰ ਖਾਸ ਕਰਕੇ ਨੌਜਵਾਨਾਂ ਨੂੰ ਖਤਮ ਕਰੋ। ਜਿੰਨੇ ਖਤਮ ਹੋਣਗੇ, ਉਹਨਾਂ ਉਹਨਾਂ ਦੀ ਤਾਕਤ ਵੱਧਦੀ ਹੈ ਇਸ ਬਾਰਡਰ ਏਰੀਆ ਤੇ।